ਅਕਾਲ ਜੀ।
ਤੇ ਆਪਾਂ ਮੁੱਲਾਪੁਰ ਤੋਂ ਆ ਰਹੇ ਸੀਗੇ ਤੇ ਆਹ ਨੋ ਐਂਟਰੀ ਤੇ ਬਹੁਤ ਗੱਡੀਆਂ ਜਿਹੜੀਆਂ ਕਸੂਤੇ ਜਾਬੇ 'ਚ ਫਸ ਜਾਂਦੀਆਂ, ਕਿਉਂਕਿ ਆਹ ਬੋਰਡ ਲੱਥਾ ਹੋਇਆ ਸੀ। ਵੈਸੇ ਤਾਂ ਪੁਲਿਸ ਵਾਲੇ ਵੀਰਾਂ ਨੇ ਬਹੁਤ ਵਧੀਆ ਕੰਮ ਕੀਤਾ, ਬੋਰਡ ਲਾਇਆ ਹੋਇਆ, ਪਰ ਇਹ ਬਾਬੇ ਇਹ ਹਵਾ ਨਾਲ ਪਾੜਦਾ ਇਹ ਬੋਰਡ, ਇਹਦੇ 'ਚ ਜ਼ਿਆਦਾ ਇੱਥੇ ਉਹ ਛੇਕ ਜੇ ਹੁਣ ਫੇਰ ਪੱਟ ਨੂੰ ਹਟੂਗਾ।
ਪਾੜ ਜਾਂਦਾ। ਹਾਂ,
ਤੇ ਪਰ ਕੀ ਆ, ਹਾਂ ਕਰ ਕਰਦਾ ਕੀ ਰੋੜਾ ਸਾਹਿਬ, ਪਰ ਕੀ ਆ ਵੀ ਬੰਦੇ ਨੋ ਐਂਟਰੀ ਦੇ ਵਿੱਚ ਗੱਡੀ ਬਾਲ ਲੈਂਦੇ ਆ ਟਰੱਕ, ਤੇ ਮੁੜ ਕੇ ਫਿਰ ਆਉਂਦਾ ਚਲਾਨ ਕਿੰਨੇ ਦਾ?
ਕਰਦਾ ਹੀ ਗੱਡੀ 'ਚ ਕਰਦਾ ਕਰਦਾ ਵੀਹ ਹਜ਼ਾਰ ਦਾ।
ਵੀਹ ਹਜ਼ਾਰ ਦਾ। ਇਸ ਲਈ ਭਾਈ ਆਪਾਂ ਦੇਖਿਆ ਤਾਂ ਸਾਨੂੰ ਕਿਸੇ ਬੰਦੇ ਨੇ ਭਰਾਵਾ ਫੋਨ ਕੀਤਾ, ਬਾਈ ਚਲਾਨ ਹੋ ਗਿਆ, ਕੋਈ ਹੈਲਪ ਕਰੋ।
ਬਾਈ ਆਪਾਂ ਇੱਥੋਂ ਲੰਘਦੇ ਸੀ ਨਾ, ਆਪਾਂ ਬਹੁਤ ਗੱਡੀਆਂ ਵਾਲੇ ਵੀਰ ਦੇਖੇ ਜਿੱਦਾਂ ਇੱਧਰ ਫਸ ਜਾਂਦੇ।
ਹੁਣ ਅਸੀਂ ਚਲਾਨ ਲਈ ਹੈਲਪ ਤਾਂ ਨਹੀਂ ਕਰਦੇ। ਹਾਂ
ਇਹ ਬੋਰਡ ਲੱਗਿਆ ਸੀਗਾ ਦੇਖੋ ਹਨਾ, ਇਹ ਹੁਣ ਐ ਨਹੀਂ ਪਤਾ ਲੱਗਦਾ ਨੋ ਐਂਟਰੀ ਇੱਧਰ ਆ ਕਿ ਇੱਧਰ ਆ।
ਹਾਂ, ਦੇਖਣ ਵਾਲੇ ਨੇ ਕਹਿਣਾ ਇੱਧਰ ਆ।
ਤੇ ਹਾਂ, ਹੁਣ ਉਹ ਵਿਚਾਰਾ ਕਨਫਿਊਜ਼ ਹੋ ਜਾਂਦਾ, ਬਹੁਤ ਗੱਡੀਆਂ ਵਾਲੇ ਇਦਾਂ ਹੀ ਫਸਦੇ।
ਹਾਂ,
ਤੇ ਨੋ ਐਂਟਰੀ ਵੀਰੇ ਇੱਧਰ ਆ, ਆਹ ਦੇਖ ਲਓ ਤੁਸੀਂ, ਉੱਪਰ ਨਹੀਂ ਜਾਣਾ ਪੁਲ ਤੇ, ਨੋ ਐਂਟਰੀ ਆ, ਥੱਲੇ ਨੋ ਐਂਟਰੀ ਹੈ ਨਹੀਂ।
ਸ਼ਹਿਰ ਦੇ ਵਿੱਚ ਨੋ ਐਂਟਰੀ ਆ।
ਪਰ ਇਹ ਵੀ ਆ, ਨਹਿਰ ਟੱਪ ਜਾਓਗੇ ਤੁਸੀਂ, ਨਹਿਰ ਨਹੀਂ ਟੱਪਣੀ, ਨਹਿਰ ਟੱਪੋਗੇ ਫੇਰ ਨੋ ਐਂਟਰੀ ਆ। ਨਹਿਰ ਘੁੰਮ ਕੇ ਇੱਧਰ ਜਾਓ, ਬਾਈਪਾਸ ਇੱਧਰ ਜਾਓ, ਕਿਧਰੇ ਨੋ ਐਂਟਰੀ ਨਹੀਂ। ਠੀਕ ਆ ਬਾਈ? ਤੇ ਹਾਂ, ਜਦੋਂ ਵੀ ਤੁਸੀਂ ਨਹਿਰ ਟੱਪਣੀ, ਨਹਿਰ ਟੱਪ ਕੇ ਨੋ ਐਂਟਰੀ ਆ, ਉੱਪਰ ਨਹੀਂ ਜਾਣਾ ਪੁਲ ਦੇ।
ਹਾਂ, ਇਹ ਚੀਜ਼ਾਂ ਧਿਆਨ 'ਚ ਰੱਖੋ,
ਬਾਹਰਲੀਆਂ ਗੱਡੀਆਂ ਵਾਲੇ ਵੀਰ ਬਹੁਤ ਫਸਦੇ ਆ। ਵੀ ਬਾਈ ਜਿਹੜਾ ਮੁੰਡਾ ਵੀਡੀਓ ਬਣਾ ਰਿਹਾ ਵੀ ਯੂਪੀ ਨੰਬਰ ਆ, ਇਹ ਵੀ ਵਿਚਾਰਾ ਕਨਫਿਊਜ਼ ਆ ਇੱਥੇ ਵੀ ਮੈਂ ਕਿੱਧਰ ਜਾਵਾਂ ਹਨਾ।
ਇਹ ਵੀ ਫਸ ਜਾਣਾ ਹੈਗਾ।
ਤੇ ਹਾਂ, ਇਹਨੂੰ ਥੱਲਿਓਂ ਵੀ ਬੰਨੋ ਯਾਰ।
ਪਰ ਫੇਰ ਵੀ ਪੁਲਿਸ ਨੇ ਬਹੁਤ ਵਧੀਆ ਕੀਤਾ, ਬੋਰਡ ਲਾਇਆ।
ਬਾਕੀ ਵੀਰੇ ਕਿਸੇ ਵੀ ਸ਼ਹਿਰ 'ਚ ਤੁਸੀਂ ਆਉਣਾ ਹਨਾ, ਤਾਂ ਪਹਿਲਾਂ ਇਹ ਜ਼ਰੂਰ ਮੇਰੇ ਬਾਈ ਪਤਾ ਕਰ ਲਿਆ ਕਰੋ। ਬਹੁਤ ਗੱਡੀਆਂ ਵਾਲੇ ਬਾਈ ਫਸਦੇ ਆ ਉਦਣ ਕਸ਼ਮੀਰ,
ਤੇ ਨਾਲੇ ਨਾਲੇ ਪਤਾ ਕੀ ਆ, ਜਿਹੜਾ ਮੈਪ ਸਿਸਟਮ ਆ ਨਾ, ਉਹ ਬਣਿਆ ਕਾਰ ਦੇ ਲਈ।
ਹਾਂ, ਉਹਨੇ ਸਾਨੂੰ ਵੀ ਫਸਾਤਾ ਸੀ ਉਹਦੇ ਮੈਪ ਨੇ।
ਹਾਂ, ਉਹ ਅਸੀਂ ਵੀ ਫਸ ਗਏ ਇੱਕ ਦਿਨ। ਇਹ ਬਣਿਆ ਕਾਰ ਦੇ ਲਈ, ਤੇ ਟਰੱਕਾਂ ਵਾਲੇ ਨਾ ਇਹ ਨਾ ਸੋਚਿਆ ਕਰੋ ਵੀ ਹਾਂ ਯਾਰ ਆਪਾਂ ਇਹ ਲੋਕੇਸ਼ਨ ਲਾ ਲਈ ਤਾਂ ਵੜ ਜਾਈਏ। ਇਹ ਭਰਾਵਾ ਪੁਲਾਂ ਥੱਲੇ ਫਸਾ ਦਿੰਦੀ ਆ। ਇਸ ਲਈ ਮੇਰੇ ਵੀਰ ਜਿਹੜੇ ਵੀ ਭਰਾ ਹੈਗੇ ਆ, ਉਹ ਕਿਰਪਾ ਕਰਕੇ ਧਿਆਨ ਰੱਖਿਆ ਕਰੋ। ਹੋਰ ਜੀ ਕੀ ਹਾਲ ਆ ਜੀ?
ਤੇ ਬਾਕੀ ਬਾਈ ਜਿਵੇਂ ਹੁਣ ਉਦਣ ਬਾਈ ਉਹ ਸੀਗਾ ਨਾ ਕਸ਼ਮੀਰ ਵਾਲਾ ਬਾਈ ਆਂਡਾ ਭਰਿਆ, ਭਾਈ ਗੱਡੀ ਅੱਗੇ ਕਰ ਲਓ, ਪਿੱਛੇ ਕਾਰਾਂ ਆ ਗਈਆਂ, ਸਾਈਡ ਤੇ ਲਾ ਦਿਓ।
ਕਿੱਦਾਂ ਸਿਹਤਾਂ ਠੀਕ ਠਾਕ ਆ? ਹੁਣ ਆ ਜਾਓ। ਉਹ ਬਾ ਬੋਰਡ ਲੱਥਾ ਸੀਗਾ ਇੱਥੇ, ਬੜੇ ਬੰਦੇ ਦਾ ਚਲਾਨ ਹੁੰਦੇ, ਆਪਾਂ ਕਹਾ ਮਾੜਾ ਵੀਡੀਓ ਬਣਾ ਕੇ ਪਾ ਦਈਏ। ਮਾੜੀ ਕਰ, ਮਾੜੀ ਐਨ ਕਰ ਲਓ।
ਤੇ ਬਾਈ ਫਸ ਜਾਂਦੇ ਕਿਤੇ ਵੀ।
ਅੱਛਾ ਠੀਕ, ਓਕੇ ਓਕੇ ਓਕੇ, ਕਰਦੇ ਹਾਂ ਗੱਲ।
ਪਹਿਲਾਂ ਜਾਣਾ ਤਾਂ ਬਾਈ ਬਣ ਕੇ ਜ਼ਰੂਰ। ਹੁਣ ਦੇਖੋ WhatsApp group ਆ ਗਏ, ਹੋਰ ਆ ਗਿਆ, ਬਹੁਤ ਸਿਸਟਮ ਆ ਗਿਆ।
ਤੇ
ਪਹਿਲਾਂ ਜ਼ਰੂਰ ਪਤਾ ਕਰਕੇ ਗੱਡੀ ਉਹ ਕਰਿਆ ਕਰੋ, ਕਿਉਂਕਿ ਜਦੋਂ ਗੱਡੀ ਵਾਲਾ ਫਸ ਜਾਂਦਾ ਤੇ ਫਿਰ ਉਹਦੀ ਹੈਲਪ ਕਰਨ ਕੋਈ ਨਹੀਂ ਆਉਂਦਾ।
ਬਿਲਕੁਲ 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 ਬਿਲਕੁਲ
ਉਦਣ ਬਾਈ ਚੌਦਾਂ ਚੱਕੀਆਂ ਗੱਡੀਆਂ ਸੀ, ਉਹ ਭਾਰਤ ਨਗਰ ਤੋਂ ਉੱਥੋਂ ਉੱਪਰੋਂ ਬੈਕ ਲੈ ਕੇ ਆਏ ਪੁਲ ਤੋਂ।
ਹਾਂ,
ਰਾਤ ਨੂੰ ਮੋਟਰਸਾਈਕਲ ਲਾ ਕੇ ਮੈਂ ਬੈਕ ਕਰਾਇਆ।
ਬਿਲਕੁਲ ਬਿਲਕੁਲ ਬਿਲਕੁਲ,
ਤੇ ਇਸ ਚੀਜ਼ ਦਾ ਬਾਈ ਬਣ ਕੇ ਧਿਆਨ ਰੱਖਿਆ ਕਰੋ। ਆ ਦੇਖ ਲਓ, ਹੁਣ ਵੀ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਨੇ ਆ ਵੀ ਲੁਧਿਆਣੇ
ਹਾਂਜੀ ਹਾਂਜੀ। ਤੇ ਨਾਲੇ ਬਾਬਾ ਇਹ ਵੀ ਦੱਸਣਾ, ਇਧਰੋਂ ਆਪਾਂ ਕਿੱਧਰੋਂ ਆਉਂਦੇ ਆ, ਕਿੱਧਰ ਵੜਦੇ ਆ,
ਬਾਈ ਜੀ ਮੁੱਲਾਪੁਰ ਤੋਂ ਆਪਾਂ ਜਦੋਂ ਆਉਣੇ, ਮੁੱਲਾਪੁਰ ਰੋਡ ਤੋਂ ਵੀਰੇ ਘਮਾਈ, ਸਾਹਮਣੇ ਉਹ ਬੋਰਡ ਲੱਗਿਆ ਉਧਰ, ਉਧਰ ਘੁਮਾ,
ਹੋਰ ਕਿਹੜਾ ਰਾਹ, ਕਿਹੜਾ ਹੋਰ ਸ਼ਹਿਰ? ਉਧਰ ਨੂੰ ਘੁਮਾਈ, ਉਧਰ ਨੂੰ ਘੁਮਾ ਮੰਨੇ, ਉਧਰ ਨੂੰ ਘੁਮਾ, ਉਧਰ ਨੂੰ ਘੁਮਾ ਦੇ ਫੋਨ।
ਉਹ ਦੇਖੋ ਬੋਰਡ ਲੱਗਿਆ। ਠੀਕ ਆ ਬਾਈ।
ਨਹੀਂ, ਉਧਰ ਕਿਹੜਾ ਕਿਹੜਾ ਸ਼ਹਿਰ ਆ ਯਾਰ?
ਤੇ ਮੁੱਲਾਪੁਰ ਤੋਂ ਜਦੋਂ ਆਪਾਂ ਆ ਗਏ ਯਾਰ, ਪੁਲ ਸ਼ੁਰੂ ਹੋ ਗਿਆ।
ਮੁੱਲਾਪੁਰ, ਹੋਰ ਫਿਰੋਜ਼ਪੁਰ, ਮੁੱਲਾਪੁਰ, ਮੋਗਾ, ਜਿਹੜਾ ਅਸੀਂ ਉਧਰੋਂ ਆਉਂਦੇ।
ਹਾਂ, ਉਹ ਰੋਡ ਤੋਂ ਆਉਂਦੇ, ਮੋਗੇ ਵਾਲੇ ਰੋਡ ਤੋਂ ਆਉਂਦੇ ਜਿੱਦਾਂ, ਤੇ
ਕਰ ਲਾ ਬਾਈ ਫੋਨ, ਇੱਧਰ ਕਰ ਲਾ, ਇੱਧਰ ਨੂੰ ਸਾਡੇ ਵੱਲ ਨੂੰ ਘੁਮਾ ਲਾ।
ਤੇ ਇੱਧਰ ਘੁਮਾ ਲਾ ਵੀਰੇ, ਇੱਧਰ ਘੁਮਾ ਲਾ।
ਇੱਧਰ ਘੁਮਾਓ ਭਾਜੀ।
ਜ਼ਿਲ੍ਹਾ ਹੀ ਮੁੱਲਾਪੁਰ ਤੋਂ, ਮੁੱਲਾਪੁਰ ਤੋਂ, ਫਿਰੋਜ਼ਪੁਰ ਤੋਂ, ਮੋਗੇ ਤੋਂ ਆਉਂਦੇ ਆ, ਠੀਕ ਆ ਜੀ। ਆ ਆ ਗਿਆ ਹਾਈਵੇ, ਆ ਗਿਆ ਥੱਲੇ ਰੋਡ।
ਹਾਂ,
ਹੁਣ ਆਮ ਬੰਦਾ ਕੀ ਕਹੂਗਾ, ਯਾਰ ਹਾਈਵੇ ਆ, ਇਹ ਬਾਹਰ ਕੱਢੂਗਾ, ਆਮ ਸੋਚਣ ਮੁਤਾਬਕ ਕਿ ਆਹ ਸ਼ਹਿਰ 'ਚ ਵੜੂਗਾ।
ਹਾਂ,
ਪਰ ਬਾਈ ਇਹ ਜਿਹੜਾ ਆ, ਇਹ ਆਪਾਂ ਨੂੰ ਜਿਹੜਾ ਆ ਨੋ ਐਂਟਰੀ ਨਹੀਂ ਹੈਗੀ, ਇੱਧਰ ਨੋ ਐਂਟਰੀ ਆ। ਸੋ ਜਿਹੜੇ ਵੀ ਵੀਰ ਆਉਂਦੇ ਆ ਧਿਆਨ ਰੱਖਿਓ, ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰਿਓ ਵੀ ਕਿਸੇ ਹੋਰ ਬੰਦੇ ਦਾ ਨੋ ਐਂਟਰੀ ਦਾ ਚਲਾਨ ਨਾ ਹੋਵੇ।
ਵੀ ਕੋਈ ਵੀ ਡਰਾਈਵਰ ਬਾਈ ਯਾਰ ਸਾਡਾ ਫਸੇ ਨਾ, ਹਨਾ।
ਹਾਂ ਬਿਲਕੁਲ ਬਿਲਕੁਲ। ਬਾਕੀ ਆ
ਤੇ ਆਪਾਂ ਨੂੰ ਬਹੁਤ ਦੁੱਖ ਹੁੰਦਾ ਜਦੋਂ ਟਰੱਕ ਵਾਲਾ, ਹੁਣ ਉਦਣ ਕੀ ਹੋਇਆ ਸੀ, ਕਸ਼ਮੀਰ ਵਾਲਾ ਬਾਈ ਦੇਖੋ ਵਿਚਾਰਾ ਬਾਹਰ ਤੋਂ ਸੀ, ਕੋਈ ਬੰਦਾ ਬਾਹਰ ਵਾਲਾ ਫਸਦਾ ਹੋਣਾ ਬਾਈ ਆ, ਇਹ ਬਾਹਰ ਦਾ ਹਨਾ। ਆਟੋ ਵਾਲਾ ਪਤਾ ਕੀ ਕਹਿੰਦਾ? ਕਹਿੰਦਾ ਅੰਨਾ ਤੂੰ, ਟਰੱਕ ਵਾਲੇ ਨੂੰ ਕਹਿੰਦਾ।
ਹਾਂ ਹਾਂ
ਦੱਸੋ ਯਾਰ ਵੀ ਅੰਨਾ ਦਾ ਤੂੰ ਆ ਜਿਹੜਾ ਤੈਨੂੰ ਐ ਨਹੀਂ ਪਤਾ ਵੀ ਯਾਰ ਇਹ ਬੰਦਾ ਬਾਹਰ ਦਾ ਵਿਚਾਰਾ, ਗੱਡੀ ਨੰਬਰ ਹੀ ਦੇਖ ਲਿਆ ਕਰੋ ਯਾਰ ਕਿੱਥੋਂ ਦਾ ਆਉਣਾ, ਇਹਨੂੰ ਕੀ ਪਤਾ ਹੋਣਾ ਵਿਚਾਰੇ ਨੂੰ।
ਤੇ ਉਹਦੀ ਹੈਲਪ ਹੀ ਕਰ ਦੋ, ਉਹਦੀ ਹੈਲਪ ਹੀ ਕਰ ਦੋ।
ਹਾਂ
ਬਾਕੀ ਇਹ ਚੀਜ਼ਾਂ ਧਿਆਨ ਰੱਖੋ। ਬਾਕੀ ਧੰਨਵਾਦ ਸਾਰਾ, ਵੀਡੀਓ ਇੰਨੀ ਕੁ ਸ਼ੇਅਰ ਕਰਿਆ ਕਰੋ ਵੀ ਸਭ ਨੂੰ ਪਤਾ ਲੱਗੇ ਵੀ ਹਾਂ ਭਾਈ ਕਿੱਥੇ ਕੀ ਪੰਗਾ ਆ, ਠੀਕ ਆ।
ਹਾਂ ਠੀਕ ਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂ ਹੁਣ ਆ ਬਾਈ ਗੱਡੀ ਵਾਲਾ, ਇਹਨੂੰ ਆਪਾਂ ਨੋ ਐਂਟਰੀ ਚੋਂ ਆ ਦੇਖਿਆ ਜੀ ਗੱਡੀ ਲੈ ਕੇ ਚੱਲੇ ਆ, ਨੋ ਐਂਟਰੀ ਚੋਂ ਇਹਨੂੰ ਕੱਢਣਾ ਵਿਚਾਰੇ ਨੂੰ, ਕਿਤੇ ਫਸ ਨਾ ਜਾਵੇ।
ਹਾਂ ਇਹ ਵੀ ਉਲਝ ਜਾਣਾ ਸੀ ਵਿੱਚ।
ਹਾਂ ਠੀਕ ਆ ਬਾਈ।
ਤੇ ਧੰਨਵਾਦ ਜੀ। ਵੀਰੇ ਆ ਫੋਟੋ ਖਿੱਚਣੀ ਇੱਕ।